ਸਾਰੀਆਂ ਭੈਣਾਂ ਨੂੰ ਸਤਿ ਸ੍ਰੀ ਅਕਾਲ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਭੈਣ ਮਾਇਆਵਤੀ ਦੇ ਜਨਮ ਦਿਨ ਦੀਆਂ। ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਸਾਰਿਆਂ ਨੂੰ ਭੈਣ ਮਾਇਆਵਤੀ ਦੇ ਜਨਮ ਦਿਨ ਦੀਆਂ। ਉਹਨਾਂ ਨੇ ਆਪਣੀ ਖਾਤਰ ਆਪਣਾ ਜੀਵਨ ਸਾਰਾ ਵਾਰਤਾ। ਉਹ ਸ਼ਾਦੀ ਤੋਂ ਬਗੈਰ ਰਹੇ ਆ, ਸ਼ਾਦੀ ਨਹੀਂ ਕਰਵਾਈ ਉਹਨਾਂ ਨੇ ਆਪਣੀ ਖਾਤਰ। ਤੇ ਆਪਾਂ ਨੂੰ ਵੀ ਕੁਛ ਉਹਨਾਂ ਬਾਰੇ ਦੇਖਣਾ ਚਾਹੀਦਾ ਕਿ ਉਹਨਾਂ ਨੇ ਆਪਣੀ ਜ਼ਿੰਦਗੀ ਸਾਰੀ ਆਪਣੇ ਲੇਖੇ ਵਿੱਚ ਲਾਤੀ। ਉਹਨਾਂ ਨੇ ਕੁਛ ਵੀ ਨਹੀਂ ਆਪਣੇ ਬਾਰੇ ਸੋਚਿਆ, ਸਾਰੀ ਜ਼ਿੰਦਗੀ ਆਪਣੇ ਤੇ ਕੁਰਬਾਨ ਕਰਤੀ ਆ। ਹੁਣ ਆਪਾਂ ਨੂੰ ਇਹ ਲੱਗਦਾ ਕਿ ਆਪਾਂ ਨੇ ਜੋ ਬੱਚੇ ਹੈਗੇ ਆਪਾਂ ਉਹਨਾਂ ਨੂੰ ਸਮਝਾਈਏ, ਭੈਣ ਮਾਇਆਵਤੀ ਬਾਰੇ ਦੱਸੀਏ ਵੀ ਉਹਨਾਂ ਨੇ ਨੇਤਾ ਆਪਣੇ ਵਾਸਤੇ ਬਣੀ ਸੀਗੀ, ਉਹ ਆਪਣੇ ਗਰੀਬਾਂ ਵਾਸਤੇ ਆ, ਉਹ ਜੋ ਵੀ ਉਹ ਕੰਮ ਧੰਦੇ ਕਰਦੀ ਹੈ ਸਾਰੇ ਆਪਣੇ ਗਰੀਬਾਂ ਵਾਸਤੇ ਹੀ ਕਰਦੀ ਆ। ਆਪਾਂ ਨੂੰ ਕੋਈ ਆਟੇ ਦਾਲ ਦੀ ਕਿਸੇ ਦੀ ਵੀ ਲੋੜ ਨਹੀਂ ਗੀ। ਆਪਾਂ ਨੂੰ ਜਿਹੜੇ ਕਿਰਾਏ ਆਪਾਂ ਨੂੰ ਮਾਫ ਕੀਤੇ ਆ, ਇਹ ਕਿਰਾਇਆਂ ਦੀ ਵੀ ਆਪਾਂ ਨੂੰ ਲੋੜ ਨਹੀਂ ਗੀ। ਆਪਾਂ ਆਪਦੇ ਕਿਰਾਏ ਆਪ ਲਾ ਸਕਦੇ ਆ। ਆਪਾਂ ਨੂੰ ਬੱਚੇ ਆਪਣੇ ਵੇਖੋ ਬੀਏ ਐਮਏ ਸਾਰੇ ਬੱਚਿਆਂ ਦੀ ਕੀਤੀ ਹੋਈ ਆ। ਮੈਂ ਨਹੀਂ ਕਹਿੰਦੀ ਵੀ ਇਸ ਉਮਰ ਦੇ ਵਿੱਚ ਹੁਣ ਜਿਹੜੇ ਪਿੱਛੇ ਦਲਤ ਆਪਾਂ ਰਹਿ ਗਏ ਆ, ਆਪਾਂ ਨਹੀਂ ਪੜ੍ਹਾਈ ਕਰ ਸਕੇ। ਮੇਰੀਆਂ ਭੈਣਾਂ ਬਹੁਤ ਆ, ਮੇਰੇ ਵੀਰ ਜੀ ਵੀ ਬਹੁਤ ਆ ਜਿਨ੍ਹਾਂ ਨੇ ਪੜ੍ਹਾਈ ਨਹੀਂ ਕੀਤੀ, ਕਿਉਂਕਿ ਆਪਾਂ ਨੂੰ ਉਦੋਂ ਪੜ੍ਹਾਈ ਬਾਰੇ ਪਤਾ ਨਹੀਂ ਸੀ, ਬਾਕੀ ਆਪਣੇ ਤੇ ਗਰੀਬੀ ਸੀਗੀ, ਆਪਾਂ ਕੋਈ ਪੜ੍ਹ ਲਿਖ ਨਹੀਂ ਸਕੇਗੇ। ਹੁਣ ਮੈਂ ਨਹੀਂ ਕਹਿੰਦੀ ਵੀ ਕਿਸੇ ਘਰ ਦੇ ਵਿੱਚ ਬੱਚਾ ਕੋਈ ਹੋਊਗਾ ਵੀ ਅਨਪੜ੍ਹ ਬੱਚਾ, ਮੈਂ ਨਹੀਂ ਦੇਖਦੀ ਵੀ ਕਿਸੇ ਦੇ ਘਰ ਦੇ ਵਿੱਚ ਕੋਈ ਵੀ ਕਿੱਡਾ ਵੀ ਗਰੀਬ ਆ, ਪਰ ਮੈਂ ਦੇਖਦੀ ਨਹੀਂ ਕਿ ਵੀ ਕਿਸੇ ਦੇ ਘਰ ਦੇ ਵਿੱਚ ਬੱਚਾ ਪੜ੍ਹਿਆ ਲਿਖਿਆ ਨਹੀਂਗਾ। ਕਿਸੇ ਨੇ ਦਸ, ਕਿਸੇ ਨੇ ਬਾਰਾਂ, ਹਰੇਕ ਨੇ ਕਲਾਸਾਂ ਆਪਦੀਆਂ ਕੀਤੀਆਂ, ਫਿਰ ਕੀ ਸੋਝਵਾਨ ਬਣਿਆ ਹੋਇਆ। ਅੱਗੇ ਆਪਣੇ ਘਰਾਂ ਦੇ ਵਿੱਚ ਆਏ ਹੁੰਦਾ ਸੀਗਾ ਵੀ ਹਰੇਕ ਨੇ ਆਪਣੇ ਤੋਂ ਨਫ਼ਰਤ ਖਾਣੀ। ਆਪਣੇ ਘਰ ਦੇ ਵਿੱਚ ਹੁਣ ਐਸ ਤੱਕ ਆਵਾ ਭਾਵੇਂ ਭੁੰਜੇ ਬਹਿ ਕੇ ਖਾ ਲਾ, ਇੰਨੀ ਗਰੀਬੀ ਆਪਣੀ ਚੱਕੀ ਗਈ ਆ। ਹੁਣ ਆਪਾਂ ਸਾਰਿਆਂ ਵੱਲ ਹੀ ਦੇਖ ਦੇਖ ਕੇ ਆਪਣੀ ਵੀ ਸੋਝੀ ਬੋਧੀ ਆਪਾਂ ਨੂੰ ਆ ਗਈ ਆ। ਪਰ ਮੈਂ ਇਹ ਕਹਿੰਦੀ ਆ ਵੀ ਸਾਨੂੰ ਕੋਈ ਸਾਨੂੰ ਆਟੇ ਦਾਲ ਦੀ ਸਾਨੂੰ ਕਿਸੇ ਤਰ੍ਹਾਂ ਦੀ ਲੋੜ ਨਹੀਂ ਗੀ। ਸਾਡੇ ਬੱਚੇ ਬੀਏ ਐਮਏ ਕੀਤੀ ਹੋਈ ਆ ਬੱਚਿਆਂ ਦੀ, ਸਾਨੂੰ ਨੌਕਰੀਆਂ ਦਾ ਚਾਹੀਦੀਆਂ, ਹਰ ਇੱਕ ਘਰ ਦੇ ਵਿੱਚ ਨੌਕਰੀ ਚਾਹੀਦੀ ਆ। ਜਿਹਦੇ ਘਰ ਦੇ ਵਿੱਚ ਭਾਵੇਂ ਇੱਕ ਬੱਚਾ, ਉਹਦੇ ਘਰ ਵੀ ਨੌਕਰੀ, ਚਾਰ ਬੱਚੇ ਆ ਉਹਨਾਂ ਦੇ ਘਰੇ ਦੋ ਬੱਚਿਆਂ ਨੂੰ ਨੌਕਰੀ ਚਾਹੀਦੀ ਆ। ਤੁਸੀਂ ਨੌਕਰੀਆਂ ਦੀ ਮੰਗਾਂ ਮੰਗੋ ਵੀ ਸਾਨੂੰ ਨੌਕਰੀਆਂ ਦਿਓ। ਜਿਹਦੇ ਘਰ ਦੇ ਵਿੱਚ ਨੌਕਰੀ ਆ ਗਈ, ਉਹਦੇ ਘਰ ਦੇ ਵਿੱਚ ਗਰੀਬੀ ਖੜਦੀ ਨਹੀਂ ਗੀ। ਆਪਾਂ ਕੀ ਕਰਦੇ ਆ, ਮੇਰੇ ਵੀਰ ਜੀ ਬੈਠੇ ਆ, ਮੈਂ ਸਾਰਿਆਂ ਤੋਂ ਮਾਫੀ ਚਾਹੁੰਦੀ ਆ ਇਸ ਗੱਲ ਦੀ। ਆਪਾਂ ਇੱਕ ਇੱਕ ਗਲਾਸੀ ਤੇ ਇੱਕ ਬੋਤਲ ਵੰਡਣ ਲੱਗ ਜਾਂਦੇ ਆ, ਆਪਾਂ ਬੋਤਲਾਂ ਤੇ ਵਿਕ ਜਾਂਦੇ ਆ, ਆਪਾਂ ਗਲਾਸੀਆਂ ਦੇ ਮਗਰ ਲੱਗ ਜਾਂਦੇ ਆ, ਆਪਾਂ ਆਪਦੇ ਬੱਚਿਆਂ ਬਾਰੇ ਨਹੀਂ ਸੋਚਦੇ। ਆਪਣੇ ਬੱਚਿਆਂ ਨੇ ਬੀਏ ਐਮਏ ਕੀਤੀ ਹੋਈ ਆ, ਬੱਚੇ ਆਪਣੇ ਦਲਤ ਜੇ ਵਿੱਚ ਪੈ ਗਏ ਆ, ਨਸ਼ੇ ਪੱਤੇ ਖਾਣ ਲੱਗ ਗਏ ਆ। ਜੇ ਆਪਣੇ ਬੱਚਿਆਂ ਨੂੰ ਨੌਕਰੀਆਂ ਮਿਲੀਆਂ ਹੁੰਦੀਆਂ, ਸੁਬਾਹ ਨਹਾ ਧੋ ਕੇ ਬੱਚੇ ਆਪਣੇ ਆਪਣੀਆਂ ਡਿਊਟੀਆਂ ਤੇ ਜਾਂਦੇ, ਆਪਣੇ ਬੱਚੇ ਨੌਕਰੀਆਂ ਤੇ ਲੱਗਦੇ ਤੇ ਆਹ ਨਸ਼ਿਆਂ ਦੇ ਵਿੱਚ ਬੱਚੇ ਨਾ ਪੈਂਦੇ। ਮੈਂ ਹੁਣ ਵੀ ਤੁਹਾਨੂੰ ਹੱਥ ਬੇਨ ਜੋੜ ਕੇ ਬੇਨਤੀ ਕਰਦੀ ਹਾਂ ਮੇਰੇ ਵੀਰਾਂ ਨੂੰ, ਮੇਰੇ ਭਾਈਆਂ ਨੂੰ, ਵੀ ਤੁਸੀਂ ਵੱਧ ਤੋਂ ਵੱਧ ਇਕੱਠੇ ਹੋ ਕੇ ਹੰਬ ਹੰਬਾ ਕੇ, ਜਿੱਥੇ ਆਪਣੀ ਗੱਲ ਹੁੰਦੀ ਹੋਵੇ ਗਰੀਬਾਂ ਦੀ, ਉੱਥੇ ਹੰਬ ਹੰਬਾ ਕੇ ਤੁਹਾਨੂੰ ਹੱਕ ਆ ਪਹੁੰਚਣਾ ਚਾਹੀਦਾ। ਅੱਜ ਮੈਂ ਇੱਥੇ ਅਸੀਂ ਪਹੁੰਚੇ ਹੋਏ ਆ, ਮੈਨੂੰ ਇੰਨਾ ਇਕੱਠ ਚਾਹੀਦਾ ਸੀਗਾ ਕਿ ਬਹਿਣ ਨੂੰ ਵੀ ਕਿਤੇ ਥਾਂ ਨਾ ਹੁੰਦਾ, ਕਿਉਂਕਿ ਆਪਣੇ ਗਰੀਬਾਂ ਦੀ ਗੱਲ ਹੋ ਰਹੀ ਆ ਇੱਥੇ। ਆਪਾਂ ਗਰੀਬ ਲੋਕ ਪਤਾ ਕੀ ਕਰਦੇ ਆ? ਜਦੋਂ ਕੋਈ ਅਕਾਲੀ ਪਾਰਟੀ ਆ ਗਈ, ਕਾਂਗਰਸ ਆ ਗਈ ਜਾਂ ਝਾੜੂ ਵਾਲੇ ਆ ਗਏ, ਮੇਰੇ ਵੀਰਾਂ ਭਾਈਆਂ ਨੇ ਲੱਕ ਹਿਲਾਏ, ਝਾੜੂ ਲੈ ਲੈ ਕੇ ਭੰਗੜੇ ਪਾਏ। ਉੱਥੇ ਨਹੀਂ ਹੱਕ ਸੀ ਆਪਣਾ। ਆਪਾਂ ਝਾੜੂ ਛੱਡਣੇ ਆ ਕਿ ਚੱਕਣੇ ਆ? ਆਪਾਂ ਨੂੰ ਸੋਚਣਾ ਚਾਹੀਦਾ ਸੀ ਵੀ ਸਾਡੇ ਪੱਗ ਦੇ ਵਿੱਚ ਝਾੜੂ ਅੱਗੇ ਬੰਨੇ ਹੋਏ ਸੀ, ਮੂਹਰੇ ਕੁੱਜੇ ਹੁੰਦੇ ਸੀ, ਪਿੱਛੇ ਝਾੜੂ ਬੰਨੇ ਹੁੰਦੇ ਸੀ। ਇਹ ਪਤਾ ਲੱਗਦਾ ਸੀ ਵੀ ਇੱਥੋਂ ਦੀ ਗਰੀਬ ਜੋਕ ਲੰਘੇ ਹੋਏ ਆ। ਆਪਾਂ ਝਾੜੂ ਮਗਰੋਂ ਲਾਉਣੇ ਸੀ ਕਿ ਆਪਾਂ ਚੱਕ ਚੱਕ ਕੇ ਉਹਨੂੰ ਭੰਗੜੇ ਪਾਉਣੇ ਸੀ? ਇਸ ਗੱਲ ਦੇ ਵਿੱਚ ਬਹੁਤ ਸ਼ਰਮ ਆਉਂਦੀ ਹੁੰਦੀ ਸੀ ਜਦੋਂ ਮੈਂ ਦੇਖਦੀ ਹੁੰਦੀ ਸੀ ਵੀ ਸਾਡੇ ਗੱਭਰੂ ਜਵਾਨ ਕਿੱਧਰਲੇ ਪਾਸੇ ਤੁਰੇ ਜਾਂਦੇ ਆ। ਹੁਣ ਮੈਂ ਕਹਿੰਦੀ ਆ, ਇੰਨੇ ਘਰਾਂ ਦੇ ਵਿੱਚ ਮੌਤਾਂ ਹੋਈ ਜਾਂਦੀਆਂ, ਨਸ਼ੇ ਖਾ ਖਾ ਕੇ ਬੱਚੇ ਮਰੀ ਜਾਂਦੇ ਆ, ਕੋਈ ਵੀ ਕੁਛ ਨਹੀਂ ਕਰਦਾ। ਲੈ ਲੈ ਕੇ ਸੜਕਾਂ ਤੇ ਵੀ ਲੋਕੀ ਬੈਠੇ ਆ ਵੀ ਸਾਡੇ ਬੱਚੇ ਨੇ ਆਹ ਕੁਛ ਖਾ ਲਿਆ, ਸਾਨੂੰ ਆਹ ਚਾਹੀਦਾ, ਸਾਨੂੰ ਆਹ ਚਾਹੀਦਾ। ਪਰ ਜਦੋਂ ਸਾਨੂੰ ਚਾਹੀਦਾ ਹੁੰਦਾ, ਉਦੋਂ ਅਸੀਂ ਬੋਤਲਾਂ ਤੇ ਕਿਉਂ ਵਿਕ ਜਾਂਦੇ ਆ? ਉਦੋਂ ਵੀ ਸਾਨੂੰ ਦੇਖਣਾ ਚਾਹੀਦਾ ਵੀ ਅਸੀਂ ਬੋਤਲਾਂ ਵਾਲਿਆਂ ਨੂੰ ਇੱਥੇ ਵੜਨ ਹੀ ਨਾ ਦੇਗੇ। ਤੁਸੀਂ ਦੇਖੋ ਵੀ ਸਾਡੇ ਪਾਰਟੀ ਵਾਲੇ ਬੰਦੇ ਸੀ ਕਿੱਧਰਲੇ ਪਾਸੇ। ਸਾਨੂੰ ਸਾਡੇ ਬੱਚਿਆਂ ਨੂੰ ਹਜੇ ਤੱਕ ਨਾਅਰੇ ਦਾ ਨਹੀਂ ਪਤਾ ਵੀ ਸਾਡਾ ਨਾਅਰਾ ਕੀ ਆ। ਜਦੋਂ ਆਪਾਂ ਕਹਿੰਦੇ ਨਾ, ਆਪਾਂ ਆਪਦਾ ਨਾਅਰਾ ਬੁਲਾਉਂਦੇ ਆ, ਜੈ ਭੀਮ ਜੈ ਭਾਰਤ, ਬੱਚੇ ਕਹਿੰਦੇ ਨੇ, ਹੱਸਦੇ ਆ ਵੀ ਇਹ ਕਿਹੜਾ ਨਾਅਰਾ ਹੋ ਗਿਆ। ਆਪਾਂ ਆਪਦੇ ਬੱਚਿਆਂ ਨੂੰ ਨਾਅਰਾ ਨਹੀਂ ਹਜੇ ਸਿਖਾਇਆ ਵੀ ਸਾਡਾ ਨਾਅਰਾ ਕਿਹੜਾ ਵਾ। ਆਪਣੇ ਬੱਚਿਆਂ ਨੂੰ ਦੱਸਿਆ ਕਰੋ ਵੀ ਆਪਣੇ ਜੋ ਵੀ ਗਰੀਬ ਆਪਾਂ ਸਾਰੇ ਪੁੱਤ, ਆਪਣਾ ਨਾਅਰਾ ਇਹ ਆ, ਆਪਾਂ ਇਹ ਨਾਅਰੇ ਦੇ ਮਗਰ ਹੀ ਤੁਰਨਾ, ਇਹੀ ਨਾਅਰੇ ਲਾਉਣੇ ਆ, ਇਹ ਨਾਅਰੇ ਨੇ ਆਪਾਂ ਨੂੰ ਕਾਮਯਾਬ ਕਰਨਾ, ਇਹਨਾਂ ਨਾਅਰਿਆਂ ਨੇ ਆਪਾਂ ਨੂੰ ਗਰੀਬੀ ਦੇ ਵਿੱਚੋਂ ਕੱਢਣਾ, ਇਹਨਾਂ ਨਾਅਰਿਆਂ ਨੇ ਆਪਾਂ ਨੂੰ ਨੌਕਰੀਆਂ ਤੱਕ ਪਹੁੰਚਾਉਣਾ। ਜੇ ਤੁਸੀਂ ਇਸ ਪਾਸੇ ਤੁਰ ਪਏ, ਤੁਸੀਂ ਇੱਕ ਵੇਰਾ ਤੁਰ ਕੇ ਦੇਖ ਲਓ। ਮੈਂ ਅਨਪੜ੍ਹ ਆ, ਮੈਂ ਕੁਛ ਵੀ ਨਹੀਂ ਪੜ੍ਹੀ, ਮੈਨੂੰ ਕੋਈ ਦੋ ਅੱਖਰ ਵੀ ਨਹੀਂ ਆਉਂਦੇਗੇ, ਠੀਕ ਆ, ਮੈਨੂੰ ਵੋਟ ਬਾਰੇ ਕੋਈ ਪਤਾ ਨਹੀਂ ਸੀਗਾ। ਸਾਡੇ ਘਰ ਦੇ ਕਹਿੰਦੇ ਫਲਾਨੇ ਪਾਸੇ ਆਪਾਂ ਵੋਟ ਪਾਉਣੀ ਆ। ਮੈਂ ਕਿਹਾ ਜੀ ਠੀਕ ਆ, ਪਾ ਆਵਾਂਗੇ। ਉਹ ਤਾਂ ਸਾਡੀ ਬੀਬੀ ਭੈਣ ਜੀ ਜ਼ਿਮੀਂਦਾਰਨੀ ਖੜੀ ਸੀ। ਮੈਂ ਜਾ ਕੇ ਵੋਟ ਉਹਨੂੰ, ਮੈਂ ਕਿਹਾ ਚੱਲ ਕੋਈ ਨਾ, ਇੱਧਰ ਸਾਡੇ ਬੰਦਿਆਂ ਨੇ ਸਾਰਿਆਂ ਨੇ ਪਾਤੀਆਂ, ਇੱਧਰ ਸਾਡੀ ਭੈਣ ਜੀ ਖੜੀ ਆ, ਮੈਂ ਵੋਟ ਇਹਨੂੰ ਪਾਉਣੀ ਆ। ਮੈਂ ਜਾ ਕੇ ਵੋਟ ਉਹਨੂੰ ਪਾਇਆ ਹੀ। ਜਿਹੜਾ ਸਾਡੇ ਪਿੱਛੇ ਖੜਾ ਸੀ ਸਾਡੇ ਨਾਲ ਦਾ, ਉਹ ਹਾਰ ਗਿਆ, ਜਿਹੜੀ ਉਹ ਜ਼ਿਮੀਂਦਾਰਨੀ ਸੀ ਉਹ ਜਿੱਤ ਗਈ। ਸਾਡੇ ਘਰ ਦੇ ਜਦੋਂ ਰੌਲਾ ਪੈ ਗਿਆ, ਕੋਠੇ ਉੱਪਰ ਬੈਠੇ ਰੌਲਾ ਪੈ ਗਿਆ ਵੀ ਫਲਾਨਾ ਬਣ ਗਿਆ। ਮੈਂ ਆਖਿਆ ਆਖੇ ਇੱਕ ਵੋਟ ਤੇ ਹੀ ਬਣ ਗਿਆ। ਮੈਂ ਕਿਹਾ ਕਿੱਦਾਂ ਬਣ ਜਾਂਦੇ ਹੁੰਦੇ ਆ? ਕਹਿੰਦੇ ਲੈ ਤੁਹਾਨੂੰ ਨਹੀਂ ਪਤਾ, ਇੱਕ ਵੋਟ ਤੇ ਹੀ ਬਣ ਜਾਂਦਾ। ਜੇ ਚਰਨੇ ਨੂੰ ਵੋਟ ਪੈ ਜਾਂਦੀ, ਉਹਨੇ ਐਤਕੀਂ ਬਣ ਜਾਣਾ ਸੀ, ਆਪਣੇ ਨਾਲ ਦਾ ਬਣ ਜਾਣਾ ਸੀ। ਉਸ ਵੇਲੇ ਮੈਨੂੰ ਵੋਟ ਦਾ ਪਤਾ ਲੱਗਾ ਵੀ ਵੋਟ ਦੀ ਕੀਮਤ ਕਿੰਨੀ ਆ। ਤੁਸੀਂ ਦੇਖੋ ਵੀ ਤੁਹਾਡੀ ਵੋਟ ਦੀ ਕੀਮਤ ਕਿੰਨੀ ਆ। ਤੁਸੀਂ ਕਦੇ ਸੋਚਿਆ, ਕਦੇ ਵਿਚਾਰਿਆ ਵੀ ਸਾਨੂੰ ਵੋਟ ਨੇ ਕਿੱਥੋਂ ਤੱਕਰ ਬਚਾਉਣਾ? ਤੁਹਾਡੇ ਤੇ ਭਈਏ ਰਾਜ ਕਰ ਰਹੇ ਆ, ਬੈਂਕਾਂ ਦੇ ਵਿੱਚ ਜਾ ਵੜੋ, ਭਈਏ ਬੈਠੇ ਆ ਉੱਥੇ। ਤੁਹਾਡੇ ਵਰਗੀਆਂ ਭੈਣਾਂ ਵੀ, ਮੇਰੇ ਵਰਗੇ ਵੀਰ ਵੀ ਸਾਰ ਕਹਿ ਕੇ ਬੁਲਾਉਂਦੇ ਆ। ਤੇ ਜੇ ਉੱਥੇ ਸਾਡੇ ਬੱਚੇ ਬੈਠੇ ਹੋਣ, ਅਸੀਂ ਨਾ ਆਪਣੇ ਬੱਚਿਆਂ ਨੂੰ ਸਾਰ ਕਹਿ ਕੇ ਬੁਲਾਈਏ? ਤੁਸੀਂ ਭਈਆਂ ਦੇ ਮਗਰ ਕਿਉਂ ਤੁਰੇ ਫਿਰਦੇ ਆ? ਤੁਹਾਨੂੰ ਰੱਬ ਨੇ ਆਪਾਂ ਨੂੰ ਸ਼ਾਨ ਦਿੱਤੀ ਹੈ ਪਗੜੀ ਦੀ, ਪੱਗ ਦਿੱਤੀ ਹੋਈ ਆ, ਦਸਤਾਰਾਂ ਬੰਨੋ, ਦਸਤਾਰਾਂ ਬੰਨ ਕੇ ਦਿਖਾਓ ਵੀ ਅਸੀਂ ਕਿਹਦੀ ਕੌਮ ਆ, ਕਿਹਦੀ ਕੌਮ ਆ। ਤੁਸੀਂ ਦੇਖੋ, ਆਪਦੇ ਵੱਲ ਧਿਆਨ ਮਾਰੋ, ਸੋਚੋ ਤੇ ਵਿਚਾਰੋ। ਤੁਸੀਂ ਦੇਖੋ ਵੀ ਸਾਡੇ ਬੱਚੇ ਕਿੱਧਰਲੇ ਪਾਸੇ ਨੂੰ ਜਾਂਦੇ ਆ। ਮੈਂ ਇਹੀ ਬੇਨਤੀ ਕਰਦੀ ਆ ਵੀ ਪਿੱਛੇ ਜੋ ਕੁਝ ਵੀ ਹੋ ਗਿਆ ਛੱਡ ਦੋ। ਹੁਣ ਸਾਰੇ ਬੱਚੇ ਪੜ੍ਹੇ ਲਿਖੇ ਆ, ਉਹਨਾਂ ਨੂੰ ਨੌਕਰੀਆਂ ਜੋਗੇ ਕਰੋ। ਤੁਸੀਂ ਆਪਣਾ ਸਮਾਜ ਦੇਖੋ ਵੀ ਸਾਡਾ ਸਮਾਜ ਅਸੀਂ ਕਿੱਥੋਂ ਤੱਕ ਬਚਾਉਣਾ। ਭੈਣਾਂ ਮੇਰੀਆਂ ਬਹੁਤ ਕੁਝ ਕਰ ਸਕਦੀਆਂ। ਆਪਾਂ ਆਪਦੀ ਕੌਮ ਲੈ ਕੇ ਆਈਏ ਸਾਰੀਆਂ ਜਾਣੀਆਂ। ਜਿੱਥੇ ਆਪਣੀ ਗੱਲ ਹੁੰਦੀ ਆ, ਉੱਥੇ ਵੱਧ ਤੋਂ ਵੱਧ ਭੈਣਾਂ ਨੂੰ ਘਰੋਂ ਕੱਢ ਕੇ ਲਿਆਇਆ ਕਰੋ। ਅਸੀਂ ਵੀ ਤਾਂ ਕਿਸੇ ਦੇ ਧੀ ਪੁੱਤ ਆ, ਮੈਂ ਵੀ ਕਿਸੇ ਦੀ ਧੀ ਆ। ਮੈਂ ਵੀਰ ਜੀ ਹੁਣਾਂ ਦੇ ਨਾਲ ਕੋਟ ਕਪੂਰੇ, ਮੁਕਤਸਰ, ਬਠਿੰਡੇ, ਜਿੱਥੇ ਵੀ ਵੀਰ ਜੀ ਹੁਣੀ ਬੁਲਾਉਂਦੇ ਆ, ਦੁਆਬਾ ਸਾਰਾ ਗਾ ਲਿਆ ਸੀ, ਉੱਥੇ ਜਿੱਕਰ ਮੈਂ ਜਾਂਦੀ, ਜਿੱਥੇ ਵੀ ਬੁਲਾਉਂਦੇ ਆ ਕਿ ਮੇਰੇ ਸਮਾਜ ਦੀ ਗੱਲ ਹੁੰਦੀ ਆ। ਤੁਸੀਂ ਪਿੱਛੇ ਕਿਵੇਂ ਹਟਦੇ ਆ? ਤੁਸੀਂ ਅੱਗੇ ਵੱਧ ਕੇ ਵੇਖੋ। ਤੁਸੀਂ ਝਾੜੂਆਂ ਦੇ ਮਗਰ ਨਾ ਤੁਰੇ ਫਿਰੋ, ਅਕਾਲੀ ਪਾਰਟੀ ਦੇ ਮਗਰ ਨਾ ਤੁਰੇ ਫਿਰੋ, ਕਾਂਗਰਸ ਦੇ ਮਗਰ ਨਾ ਤੁਰੇ ਫਿਰੋ। ਤੁਸੀਂ ਬਹੁਜਨ ਸਮਾਜ ਪਾਰਟੀ ਲੈ ਕੇ ਆਉਣੀ ਆ। ਅੱਜ ਤੋਂ ਮੇਰੇ ਵੀਰ ਤੇ ਭਾਈ ਭੈਣਾਂ ਸਾਰੀਆਂ ਪ੍ਰਣ ਕਰ ਲਓ ਵੀ ਅਸੀਂ ਬਹੁਜਨ ਸਮਾਜ ਪਾਰਟੀ ਲੈ ਕੇ ਆਉਣੀ ਆ ਤੇ ਲੈ ਕੇ ਆਉਣੀ ਆ। ਜੇ ਤੁਸੀਂ ਆਪਦੇ ਬੱਚਿਆਂ ਦਾ ਸੋਚਣਾ ਤੇ ਬਹੁਜਨ ਸਮਾਜ ਪਾਰਟੀ ਦੇ ਮਗਰ ਆ ਜਾਓ। ਅੱਜ ਮੈਂ ਇਹ ਤੁਹਾਡੇ ਮੂਹਰੇ ਹੱਥ ਬੰਨ੍ਹ ਕੇ ਬੇਨਤੀ ਕਰਦੀ ਆ, ਆਪਾਂ ਬਹੁਜਨ ਸਮਾਜ ਲੈ ਕੇ ਆਈਏ ਤੇ ਆਪਦੇ ਆਪਾਂ ਹੱਕ ਲਈਏ। ਆਪਾਂ ਨੂੰ ਸਾਰੇ ਹੱਕ ਮਿਲਣਗੇ। ਇੱਕ ਵਾਰ ਬਹੁਜਨ ਸਮਾਜ ਪਾਰਟੀ ਲਿਆ ਕੇ ਵੇਖੋ। ਝਾੜੂ ਤਾਂ ਤੁਸੀਂ ਲੈ ਆਂਦਾ, ਉਹਨੇ ਤੁਹਾਨੂੰ ਕੀ ਕੀਤਾ? ਕਿਸੇ ਨੂੰ ਰਸੋਈਆਂ ਦੇ ਤੁਹਾਨੂੰ ਕਿਹਾ ਸੀ ਪੰਜ ਪੰਜ ਸੌ ਰੁਪਈਆ ਅਸੀਂ ਦੇਵਾਂਗੇ, ਕਿਸੇ ਨੇ ਮਿਲਿਆ?
ਸਾਨੂੰ ਕੁਝ ਵੀ ਨਹੀਂ ਚਾਹੀਦਾ, ਸਾਨੂੰ ਨੌਕਰੀਆਂ ਚਾਹੀਦੀਆਂ। ਤੁਸੀਂ ਇਹ ਦੇਖੋ ਵੀ ਸਾਨੂੰ ਨੌਕਰੀਆਂ ਚਾਹੀਦੀਆਂ, ਸਾਨੂੰ ਘਰ-ਬਾਰ ਵਧੀਆ ਚਾਹੀਦੇ ਆ। ਸਾਰੀਆਂ ਮੇਰੀਆਂ ਭੈਣਾਂ ਅੱਗੇ ਹੋ ਕੇ ਵੱਧ ਕੇ ਤੁਰਿਆ ਕਰੋ ਤੇ ਸਾਰਾ ਕੁਝ ਹੀ ਤੁਹਾਨੂੰ ਮਿਲੂਗਾ। ਬ- ਜੈ ਜੈ ਭੀਮ, ਜੈ ਭਾਰਤ। ਸਾਰਿਆਂ ਤੋਂ ਮਾਫੀ ਚਾਹੁੰਦੀ ਜੇ ਮੈਂ।